ਇਹ ਮੰਦਭਾਗੀ ਘਟਨਾ ਲੁਧਿਆਣਾ ਦੀ ਹੈ ਤੇ ਘਟਨਾ ਬਹੁਤ ਵੱਡਾ ਸਬਕ ਤੇ ਸਿੱਖਿਆ ਦੇਣ ਵਾਲੀ ਹੈ। ਸੁਣ ਕੇ ਤੁਸੀਂ ਦੱਸਿਓ, ਕੀ ਇਹ ਯਾਰੀ ਹੈ ਕਿ ਗਦਾਰੀ ਹੈ? ਘਟਨਾ ਇੰਜ ਹੈ ਕਿ ਲੁਧਿਆਣਾ ਦੇ ਰੇਲਵੇ ਸਟੇਸ਼ਨ ਦੇ ਨਜ਼ਦੀਕ ਕਮਲਜੀਤ ਨਾਂ ਦਾ ਇੱਕ ਨੌਜਵਾਨ ਕੱਲ੍ਹ ਬੀਅਰ ਪੀਣ ਗਿਆ ਔਰ ਉੱਥੇ ਉਹਦੇ ਕੁਝ ਹੋਰ ਦੋਸਤ ਆ ਗਏ ਤੇ ਦੋਸਤਾਂ ਨੇ ਰਲ ਕੇ ਉੱਥੇ ਪੀਣੀ ਸ਼ੁਰੂ ਕਰ ਦਿੱਤੀ ਤੇ ਪੀਣ ਤੋਂ ਉਹਨਾਂ ਦੇ ਵਿੱਚ ਤਕਰਾਰ ਸ਼ੁਰੂ ਹੋ ਗਈ। ਦੱਸਿਆ ਜਾ ਰਿਹਾ ਹੈ, ਜੋ ਪੁਲਿਸ ਦੱਸ ਰਹੀ ਹੈ, ਪੁਲਿਸ ਦੇ ਮੁਤਾਬਕ ਇਹਨੂੰ ਇਹਦੇ ਦੋਸਤ ਕਹਿ ਰਹੇ ਸੀ ਕਿ ਹੋਰ ਬੀਅਰ ਪਿਲਾ, ਤੇ ਹੋਰ ਬੀਅਰ ਪਿਲਾਉਣ ਤੋਂ ਸ਼ਾਇਦ ਇਹ ਕੋਈ ਆਨਾਕਾਨੀ ਕਰਨ ਲੱਗਿਆ ਤੇ ਫਿਰ ਇਹਨਾਂ ਦੇ ਵਿੱਚ ਤਕਰਾਰ ਹੋ ਗਈ, ਬਹਿਸ ਹੋ ਗਈ ਤੇ ਇਹਦੇ ਜਿਹੜੇ ਉਹ ਦੂਜੇ ਜਿਹੜੇ ਦੋਸਤ ਕਹੇ ਜਾਂਦੇ ਨੇ, ਉਹਨਾਂ ਨੇ ਹੋਰ ਮੁੰਡੇ ਮੰਗਾ ਲਏ। ਉੱਥੇ ਇਹਨਾਂ 'ਚ ਤੂੰ ਤੂੰ ਮੈਂ ਮੈਂ ਸ਼ੁਰੂ ਹੋ ਗਈ। ਤੂੰ ਤੂੰ ਮੈਂ ਮੈਂ ਤੋਂ ਇਹ ਐਦਾਂ ਲੜੇ ਕਿ ਉਹਨਾਂ ਨੇ ਇਹਦਾ ਕਤਲ ਕਰ ਦਿੱਤਾ, ਇਸ ਨੂੰ ਮਾਰ ਦਿੱਤਾ। ਹੁਣ ਇਹ ਮਾਪਿਆਂ ਦਾ ਇਕਲੌਤਾ ਪੁੱਤਰ ਸੀ ਔਰ ਦੱਸਿਆ ਜਾ ਰਿਹਾ ਕਿ ਕੁਝ ਦਿਨ ਪਹਿਲਾਂ ਇਹ ਬਾਹਰੋਂ ਆਇਆ। ਹੁਣ ਦੱਸੋ, ਕੀ ਇਹ ਯਾਰੀ ਹੈ ਕਿ ਗਦਾਰੀ ਹੈ? ਐਦਾਂ ਦੇ ਬਹੁਤ ਸਾਰੇ ਮੁੰਡਿਆਂ ਦੇ ਟੋਲੇ ਨੇ ਜਿਹੜੇ ਇੱਕ ਦੂਜੇ ਨੂੰ ਯਾਰ ਕਹਿੰਦੇ ਨੇ, ਦੋਸਤ ਕਹਿੰਦੇ ਨੇ, ਬੇਲੀ ਕਹਿੰਦੇ ਨੇ, ਮਿੱਤਰ ਕਹਿੰਦੇ ਨੇ, ਪਰ ਮਿੰਟੋ ਮਿੰਟੀ ਐਦਾਂ ਦੀਆਂ ਹਰਕਤਾਂ ਤੇ ਉਤਰ ਆਉਂਦੇ ਨੇ। ਨਾ ਉਹਨਾਂ ਨੂੰ ਰਿਸ਼ਤਿਆਂ ਦੀ ਕੋਈ ਕਦਰ ਹੈ, ਨਾ ਉਹਨਾਂ ਦੇ ਵਿੱਚ ਰਿਸ਼ਤਿਆਂ ਦੀ ਕੋਈ ਮਾਣ ਮਰਿਆਦਾ ਤੇ ਲਿਹਾਜ਼ ਹੈ। ਤੇ ਕੀ ਇਹਨਾਂ ਨੂੰ ਯਾਰੀਆਂ, ਦੋਸਤੀਆਂ ਜਾਂ ਸਾਂਝਾਂ ਕਿਹਾ ਜਾ ਸਕਦਾ ਹੈ? ਵੇਖੋ, ਸ਼ਰਾਬ ਜਾਂ ਬੀਅਰ ਜਿੰਨੇ ਵੀ ਵਿਅਕਤੀ ਇਹ ਪੀਂਦੇ ਨੇ, ਉਹਨਾਂ ਦੇ ਵਿੱਚੋਂ ਜ਼ਿਆਦਾਤਰ ਦਾ ਇਹੀ ਹਾਲ ਹੁੰਦਾ ਹੈ। ਨਿੱਕੀ ਜਿਹੀ ਗੱਲ 'ਚੋਂ ਫਿਰ ਆਪਸ ਦੇ ਉੱਪਰ ਝਗੜ ਪੈਂਦੇ ਨੇ ਤੇ ਫਿਰ ਮਰਨ ਮਾਰਨ ਤੇ ਉਤਾਰੂ ਹੋ ਜਾਂਦੇ। ਦੇਖੋ ਮਿੱਤਰੋ, ਸਮਾਜ ਦੇ ਵਿੱਚ ਨਾ ਸਾਂਝਾਂ, ਪਿਆਰ, ਮੁਹੱਬਤ, ਉਹ ਸਭ ਕੁਝ ਖਤਮ ਹੋ ਚੱਲਿਆ ਹੈ। ਬਸ ਵਿਅਕਤੀ ਦੀ ਕੋਈ ਕੀਮਤ ਹੀ ਨਹੀਂ ਰਹਿ ਚੱਲੀ। ਵਿਅਕਤੀ ਤਾਂ ਗਾਜਰ ਮੂਲੀ ਬਣਾ ਦਿੱਤਾ ਗਿਆ ਹੈ। ਔਰ ਮੌਜੂਦਾ ਰਾਜਨੀਤਿਕ ਪ੍ਰਬੰਧ ਨੇ ਮਨੁੱਖਾਂ ਨੂੰ ਇੰਨੇ ਜ਼ਾਲਮ ਜੇ, ਇੰਨੇ ਨਿਰਦਈ ਜੇ ਬਣਾ ਦਿੱਤਾ ਹੈ ਕਿ ਮਨੁੱਖ ਦੀ ਜਾਨ ਲੈਣ ਲੱਗੇ ਵੀ ਮਿੰਟ ਲਾਉਂਦੇ ਨੇ। ਤੁਸੀਂ ਦੇਖੋ, ਯਾਰੀ ਬਹੁਤ ਵੱਡੀ ਚੀਜ਼ ਸਮਝੀ ਜਾਂਦੀ, ਦੋਸਤੀ, ਮਿੱਤਰਤਾ, ਦੋਸਤ। ਜਦੋਂ ਦੋ ਸਾਹ ਇੱਕ ਜਾਨ ਵਰਗੇ ਹੋ ਜਾਣ ਤੇ ਉਹਨੂੰ ਕਹਿੰਦੇ ਆ ਦੋਸਤ। ਪਰ ਦੋਸਤੀ ਸ਼ਬਦ ਨੂੰ, ਮਿੱਤਰ ਸ਼ਬਦ ਨੂੰ ਕਲੰਕਿਤ ਕਰਦੇ ਆ ਕੁਝ ਲੋਕ। ਹਰ ਰਿਸ਼ਤੇ ਦੀ ਇੱਕ ਮਰਿਆਦਾ ਹੁੰਦੀ ਹੈ, ਹਰ ਰਿਸ਼ਤੇ ਦਾ ਇੱਕ ਲਿਹਾਜ਼ ਹੁੰਦਾ। ਤੇ ਕੀ ਜਿਹੜੇ ਇਹੋ ਜਿਹੇ ਖਾਣ ਪੀਣ ਪਿੱਛੇ ਹੀ ਲੜ ਪੈਂਦੇ ਨੇ ਤੇ ਫਿਰ ਮਾਰਨ ਤੱਕ ਚਲੇ ਜਾਂਦੇ ਨੇ, ਇਹਨਾਂ ਨੂੰ ਦੋਸਤ ਕਿਹਾ ਜਾਊ? ਹੁਣ ਇਹ ਦੋਵੇਂ ਘਰ ਬਰਬਾਦ ਹੋਏ। ਜਿਹੜਾ ਪੁੱਤ ਮਾਰਿਆ ਗਿਆ, ਉਹਨਾਂ ਦਾ ਘਰ ਵੀ ਤਬਾਹ ਹੋ ਗਿਆ, ਬਰਬਾਦ ਹੋ ਗਿਆ। ਤੇ ਜਿਨ੍ਹਾਂ ਨੇ ਮਾਰ ਦਿੱਤਾ ਹੈ, ਉਹਨਾਂ ਨੇ ਹੁਣ ਜੇਲ੍ਹ ਚਲੇ ਜਾਣਾ, ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਉਹਨਾਂ ਦੇ ਘਰ ਵੀ ਇੱਕ ਤਰ੍ਹਾਂ ਨਾਲ ਤਬਾਹ ਹੋ ਜਾਣੇ ਨੇ, ਕਿਉਂਕਿ ਜਿਹੜਾ ਵਿਅਕਤੀ ਕਤਲ ਦੇ ਦੋਸ਼ 'ਚ ਫੜਿਆ ਜਾਂਦਾ ਹੈ, ਉਹਨੂੰ 8-10 ਸਾਲ ਦੀ ਜੇਲ੍ਹ ਤਾਂ ਹੁੰਦੀ ਹੈ। 8-10 ਸਾਲ ਦੇ ਵਿੱਚ ਘਰਾਂ ਦੇ ਮੂੰਹ ਦੂਜੇ ਪਾਸੇ ਲੱਗ ਜਾਂਦੇ। ਸੋ ਐਦਾਂ ਦੀਆਂ ਨਿੱਕੀ ਨਿੱਕੀ ਗੱਲ ਤੋਂ ਹੋਣ ਵਾਲੀਆਂ ਲੜਾਈਆਂ ਰੋਜ਼ਾਨਾ ਅਸੀਂ ਖਬਰਾਂ 'ਚ ਸੁਣਦੇ ਹਾਂ। ਤੁਸੀਂ ਦੱਸੋ, ਤੁਸੀਂ ਕਿੰਨੀਆਂ ਕੁ ਲੜਾਈਆਂ ਇੱਕ ਮਹੀਨੇ 'ਚ ਇਹੋ ਜਿਹੀਆਂ ਸੁਣ ਲੈਂਦੇ ਹੋਵੋਗੇ ਜਿਹੜੀਆਂ ਮਾਮੂਲੀ ਗੱਲ ਤੋਂ ਹੋਈਆਂ, ਜਿੱਥੇ ਮੁੱਦਾ ਕੋਈ ਨਹੀਂ ਸੀ, ਜਿੱਥੇ ਕੋਈ ਮਸਲਾ ਨਹੀਂ ਸੀ। ਬਸ ਜਿਹੜੀ ਸਹਿਣਸ਼ੀਲਤਾ ਦੀ ਘਾਟ ਘਰਾਂ ਦੇ ਵਿੱਚ ਵੀ ਕਲੇਸ਼ ਪਵਾ ਰਹੀ ਹੈ। ਪਤੀ ਪਤਨੀ ਇੱਕ ਦੂਜੇ ਦੇ ਵੈਰੀ ਬਣੇ ਬੈਠੇ ਨੇ, ਭਰਾ ਭਰਾ ਇੱਕ ਦੂਜੇ ਦੇ ਵੈਰੀ ਬਣੇ ਬੈਠੇ ਨੇ, ਭੈਣਾਂ ਭਰਾ ਇੱਕ ਦੂਜੇ ਨੂੰ ਮਾਰੀ ਜਾਂਦੇ ਨੇ ਤੇ ਦੋਸਤਾਂ ਦੇ ਵਿੱਚ ਵੀ ਆਹ ਕੁਝ ਹੋ ਰਿਹਾ। ਸੋ ਸਹਿਣਸ਼ੀਲਤਾ ਸਮਾਜ ਦੇ ਵਿੱਚ ਰਹੀ ਨਹੀਂ। ਲੋਕ ਜਿਹੜੇ ਨੇ ਮਾੜੀ ਮਾੜੀ ਗੱਲ ਤੇ ਅੱਗ ਬਗੂਲੇ ਹੋ ਜਾਂਦੇ ਆ। ਅਸੀਂ ਸਾਰੇ ਉਹਦੇ 'ਚ ਸ਼ਾਮਲ ਆ। ਤੁਸੀਂ ਦੱਸਿਓ, ਇੰਜ ਨਹੀਂ ਗਾ? ਦੇਖੋ, ਪਹਿਲਾਂ ਨਾ ਪਰਿਵਾਰ ਵੱਡੇ ਤੇ ਸਾਂਝੇ ਹੁੰਦੇ ਸੀ, ਸਹਿਣਸ਼ੀਲਤਾ ਬਹੁਤ ਬਣ ਜਾਂਦੀ ਸੀ ਵਿਅਕਤੀ ਦੇ ਵਿੱਚ। ਉਹਨੂੰ ਆਪਣੀ ਮਰਜ਼ੀ ਦੇ ਖਿਲਾਫ ਸੁਣਨਾ, ਮਰਜ਼ੀ ਦੇ ਖਿਲਾਫ ਫੈਸਲੇ ਹੋਣੇ, ਆਪਦੀ ਮਰਜ਼ੀ ਦੇ ਖਿਲਾਫ ਕਈ ਕੁਛ ਘਰ ਦੇ ਵਿੱਚ ਮਾਪੇ ਤੇ ਸਾਂਝੇ ਪਰਿਵਾਰਾਂ ਦੇ ਵਿੱਚ ਦੂਜੇ ਚਾਚੇ ਤਾਏ ਭੈਣਾਂ ਭਰਾ ਕਰਦੇ ਸੀ, ਉਹਨੂੰ ਸਹਿਣ ਦੀ, ਬਰਦਾਸ਼ਤ ਕਰਨ ਦੀ ਆਦਤ ਪੈ ਜਾਂਦੀ ਸੀ। ਪਰ ਇਹ ਹੌਲੀ ਹੌਲੀ ਇਹ ਦੌਰ ਆ ਗਿਆ ਕਿ ਜਿੱਥੇ ਸਹਿਣਸ਼ੀਲਤਾ, ਸਾਂਝ ਰਹੀ ਹੀ ਨਹੀਂ। ਮਾੜੀ ਜੀ ਗੱਲ ਤੁਸੀਂ ਜਵਾਕਾਂ ਨੂੰ ਕਹਿ ਦਿਓ, ਨਿਆਣਿਆਂ ਨੂੰ ਕਹਿ ਦਿਓ, ਲੈ ਉਹ ਐਦਾਂ ਰਿਐਕਟ ਕਰਦੇ ਨੇ ਜਿਵੇਂ ਉਹ ਮਾਪਿਆਂ ਦੇ ਦੁਸ਼ਮਣ ਹੋ ਗਏ ਹੋਣ। ਪਹਿਲਾਂ ਤੁਹਾਨੂੰ ਯਾਦ ਹੋਣਾ, ਮਾਪੇ ਵਿਆਹੇ ਵਰੇ ਧੀਆਂ ਪੁੱਤਰਾਂ ਨੂੰ ਵੀ ਛਿੱਤਰ ਨਾਲ ਕੁੱਟ ਲੈਂਦੇ ਤਾਂ ਧੀ ਪੁੱਤ ਅੱਗੋਂ ਨਹੀਂ ਸੀ ਬੋਲਦੇ। ਦੇਖੋ, ਇੱਕ ਵਿਚਾਰ ਇਹ ਆ ਕਿ ਇਹ ਕੋਈ ਚੰਗੀ ਗੱਲ ਥੋੜਾ ਹੈ। ਮੈਨੂੰ ਲੱਗਦਾ ਕਿ ਜੇਕਰ ਕੋਈ ਮਾਪੇ ਬੱਚਿਆਂ ਨੂੰ ਨਜਾਇਜ਼ ਮਾਰਦੇ ਕੁੱਟਦੇ ਨੇ ਤਾਂ ਉਹ ਮਾੜੀ ਗੱਲ ਹੈ, ਪਰ ਵੱਡੀ ਗੱਲ ਮੈਨੂੰ ਇਹ ਲੱਗਦੀ ਹੈ ਕਿ ਮਾਪੇ ਹਮੇਸ਼ਾ ਬੱਚਿਆਂ ਦਾ ਭਲਾ ਚਾਹੁੰਦੇ ਨੇ। ਹਾਂ, ਮਾਪਿਆਂ ਦੀ ਸਮਝ ਘੱਟ ਹੋ ਸਕਦੀ ਕਿਸੇ ਗੱਲ ਤੇ, ਉਹਨਾਂ ਦੀ ਸਮਝ 'ਚ ਕਮੀ ਹੋ ਸਕਦੀ ਹੈ, ਪਰ ਉਹ ਭਲਾ ਚਾਹੁੰਦੇ ਨੇ। ਤੇ ਬਹੁਤ ਸਾਰੇ ਮਾਪੇ ਆਪਣੇ ਬੱਚਿਆਂ ਨੂੰ ਗਲਤ ਚੀਜ਼ਾਂ ਤੋਂ, ਕੁਰਾਹੇ ਪੈਣ ਤੋਂ, ਗੁੰਮਰਾਹ ਹੋਣ ਤੋਂ, ਨੁਕਸਾਨਦਾਇਕ ਚੀਜ਼ਾਂ ਤੋਂ ਰੋਕਦੇ ਨੇ, ਕਿਉਂਕਿ ਵੱਡੇ ਬੰਦੇ ਦਾ ਗਲਤੀਆਂ ਕਰ ਕਰਕੇ ਇੱਕ ਤਜਰਬਾ ਹੋ ਚੁੱਕਾ ਹੁੰਦਾ। ਉਹ ਨਹੀਂ ਚਾਹੁੰਦਾ ਹੁੰਦਾ ਕਿ ਮੇਰਾ ਧੀ ਜਾਂ ਪੁੱਤ ਉਹਨਾਂ ਘਾਟਾਂ ਦਾ ਸ਼ਿਕਾਰ ਹੋਵੇ ਤੇ ਉਹਨਾਂ ਨੁਕਸਾਨਾਂ ਨੂੰ ਭੁਗਤੇ ਜਿਹੜੇ ਨੁਕਸਾਨ ਉਹਨਾਂ ਨੇ ਪਹਿਲਾਂ ਭੁਗਤ ਲਏ ਹੁੰਦੇ ਨੇ। ਸੋ ਮਾਪਿਆਂ ਦੀ ਝਿੜਕ ਝੰਬ ਬੱਚੇ ਜਰਦੇ ਸੀ। ਅਧਿਆਪਕ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਪੜ੍ਹਾਉਣ ਦੇ ਲਈ, ਸਮਝਾਉਣ ਦੇ ਲਈ ਕਈ ਵਾਰ ਝਿੜਕ ਲੈਂਦੇ ਸੀਗੇ, ਪਰ ਹੁਣ ਤੁਸੀਂ ਝਿੜਕ ਕੇ ਵਿਖਾਓ ਆਪਣੇ ਬੱਚੇ ਨੂੰ ਜਾਂ ਸਕੂਲ 'ਚ ਟੀਚਰ ਬੱਚਿਆਂ ਨੂੰ ਝਿੜਕ ਕੇ ਵਿਖਾਵੇ। ਹੁਣ ਕੋਈ ਝਿੜਕ ਨਹੀਂ ਸੁਣਦਾ। ਹੁਣ ਤਾਂ ਬੜਾ ਭੈੜਾ ਜ਼ਮਾਨਾ ਆ ਗਿਆ। ਤਾਂ ਆ ਜਿਹੜੇ ਬੀਅਰ ਤੋਂ ਲੜ ਪਏ ਆ ਦੋਸਤ, ਇਹ ਆਪਣੇ ਆਪ ਨੂੰ ਮੰਨਦੇ ਤਾਂ ਦੋਸਤ ਹੀ ਸੀਗੇ। ਬਸ ਸਮੇਂ ਦੇ ਨਾਲ ਨਾਲ ਸਹਿਣਸ਼ੀਲਤਾ ਘਟਦੀ ਹੈ ਤੇ ਇੰਨੀ ਘਟ ਗਈ ਹੈ ਕਿ ਅਸੀਂ ਮਾੜੀ ਮਾੜੀ ਗੱਲ ਵੀ ਬਰਦਾਸ਼ਤ ਕਰਨ ਨੂੰ ਤਿਆਰ ਨਹੀਂ। ਤੁਸੀਂ ਦੇਖੋ, ਘਰਾਂ ਦੇ ਘਰ ਟੁੱਟ ਰਹੇ ਨੇ, ਸਾਂਝੇ ਪਰਿਵਾਰ ਟੁੱਟ ਰਹੇ ਨੇ, ਆਂਢੀਆਂ ਗੁਆਂਢੀਆਂ ਦੇ ਵਿੱਚ ਬਣਨੋਂ ਹਟ ਗਈ। ਕਾਰਨ ਸਾਡੇ 'ਚ ਸਹਿਣਸ਼ੀਲਤਾ ਨਹੀਂ ਰਹੀ। ਰਿਸ਼ਤਿਆਂ ਨੂੰ ਚਲਾਉਣ ਦੇ ਲਈ ਸਹਿਣਸ਼ੀਲਤਾ ਦੀ ਲੋੜ ਹੁੰਦੀ ਹੈ। ਸਹਿਣਸ਼ੀਲਤਾ ਤੋਂ ਬਿਨਾਂ ਕੋਈ ਰਿਸ਼ਤਾ ਨਹੀਂ ਚੱਲਦਾ। ਜਿੱਥੇ ਧੌਣ 'ਚ ਕਿੱਲੇ ਹੋਣ, ਜਿੱਥੇ ਮਾੜੀ ਮਾੜੀ ਗੱਲ ਤੇ ਅੱਗ ਬਗੂਲਾ ਹੋ ਜਾਂਦਾ ਹੋਵੇ ਵਿਅਕਤੀ, ਉਹ ਕਦੇ ਰਿਸ਼ਤੇ ਚਲਾ ਨਹੀਂ ਸਕਦਾ, ਉਹ ਕਦੇ ਰਿਸ਼ਤੇ ਨਿਭਾ ਨਹੀਂ ਸਕਦਾ। ਸੋ ਇਹੋ ਜਿਹੀਆਂ ਉਦਾਹਰਨਾਂ ਅਸੀਂ ਰੋਜ਼ ਸੁਣਦੇ ਹਾਂ। ਆ ਪਰਸੋਂ ਇੱਕ ਖਬਰ ਆਈ ਕਿ ਇੱਕ ਪਤਨੀ ਨੇ ਉਹਦੇ ਦੋ ਵਿਅਕਤੀਆਂ ਨਾਲ ਰਿਲੇਸ਼ਨ ਸੀ ਤੇ ਉਹਨੇ ਦੋਵਾਂ ਪ੍ਰੇਮੀਆਂ ਦੇ ਨਾਲ ਮਿਲ ਕੇ, ਪ੍ਰੇਮੀ ਕਹੀਏ ਜਾਂ ਨਜਾਇਜ਼ ਸੰਬੰਧਾਂ ਵਾਲੇ ਦੋ ਵਿਅਕਤੀ ਕਹੀਏ, ਪ੍ਰੇਮੀ ਸ਼ਬਦ ਬਹੁਤ ਉੱਚਾ ਬਣ ਜਾਂਦਾ ਹੈ ਕਿਉਂਕਿ ਪ੍ਰੇਮ ਮੁਹੱਬਤ ਇਹ ਤਾਂ ਬਹੁਤ ਉੱਚੇ ਸੁੱਚੇ ਲੋਕਾਂ ਦਾ ਜਜ਼ਬਾ ਹੈ ਨਾ। ਤੇ ਇਹ ਜਿਹੜੇ ਨਜਾਇਜ਼ ਸੰਬੰਧਾਂ ਵਾਲੇ ਦੋ ਵਿਅਕਤੀਆਂ ਦੇ ਨਾਲ ਉਹਦਾ ਰਿਲੇਸ਼ਨ ਬਣਿਆ ਤੇ ਉਹਨੇ ਫਿਰ ਆਪਣਾ ਹੀ ਪਤੀ ਉਹਨਾਂ ਦੋਵਾਂ ਤੋਂ ਮਰਵਾ ਦਿੱਤਾ। ਉਸ ਔਰਤ ਨੇ ਉਹ ਦੋਵੇਂ ਵਿਅਕਤੀ ਘਰੇ ਸੱਦੇ, ਘਰੇ ਸੱਦ ਕੇ ਤੇ ਫਿਰ ਉਹਨਾਂ ਦੇ ਨਾਲ ਲੱਗ ਕੇ ਆਪਣੇ ਪਤੀ ਨੂੰ ਮਰਵਾਇਆ। ਤੇ ਸਾਰਾ ਭਾਂਡਾ ਉਦੋਂ ਫੁੱਟਿਆ ਜਦੋਂ ਛੋਟੀ ਜਿਹੀ ਬੱਚੀ, ਜਿਹਦੇ ਤੋਂ ਪੁਲਿਸ ਨੇ ਪੁੱਛਿਆ, ਰਿਸ਼ਤੇਦਾਰਾਂ ਨੇ ਪੁੱਛਿਆ, ਤਾਂ ਉਹ ਕੁੜੀ ਕਹਿੰਦੀ ਵੀ ਮੈਂ ਮੰਮੀ ਨੂੰ ਉੱਚੀ ਉੱਚੀ ਆਵਾਜ਼ਾਂ ਮਾਰਦੀ ਰਹੀ ਵੀ ਮੰਮੀ ਡੈਡੀ ਨੂੰ ਮਾਰੀ ਜਾਂਦੇ ਆ, ਤੇ ਮੰਮੀ ਕੋਲ ਖੜੀ ਦੇਖਦੀ ਰਹੀ, ਪਰ ਮੰਮੀ ਨੇ ਉਹਨਾਂ ਨੂੰ ਨਾ ਰੋਕਿਆ ਨਾ ਹਟਾਇਆ। ਉੱਥੋਂ ਫਿਰ ਸਾਰੀ ਜਿਹੜੀ ਆ ਉਹ ਕੁੰਡੀ ਖੁੱਲੀ, ਪੋਲ ਖੁੱਲੀ। ਪੁਲਿਸ ਨੇ ਜਦੋਂ ਫਿਰ ਸਖਤੀ ਨਾਲ ਪੁੱਛਿਆ ਤਾਂ ਉਹ ਔਰਤ ਸਭ ਕੁਝ ਮੰਨ ਗਈ। ਉਸ ਤੋਂ ਬਾਅਦ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਵੀ ਸਾਹਮਣੇ ਆ ਗਈ ਤੇ ਫਿਰ ਇਹ ਸਾਰੀ ਕਹਾਣੀ ਤੋਂ ਪਰਦਾ ਚੁੱਕਿਆ ਗਿਆ। ਹੁਣ ਉਹ ਔਰਤ ਵੀ ਫੜੀ ਗਈ ਹੈ, ਉਹ ਜਿਹੜੇ ਦੋ ਵਿਅਕਤੀ ਉਹਨੇ ਸੱਦੇ ਸੀ ਉਹ ਵੀ ਫੜੇ ਗਏ ਆ। ਭਾਵੇਂ ਫੜੇ ਗਏ ਆ, ਪਰ ਘਰ ਤਾਂ ਚਾਰ ਤਬਾਹ ਹੋ ਗਏ। ਇੱਕ ਉਹ ਜਿਹੜਾ ਪੁੱਤ ਮਾਰਿਆ ਗਿਆ, ਜਿਹੜਾ ਉਹਦਾ ਘਰ ਵਾਲਾ, ਤੇ ਇੱਕ ਉਹ ਔਰਤ ਆਪ ਵੀ ਤਬਾਹ ਹੋ ਗਈ, ਤੇ ਦੋ ਘਰ ਜਿਹੜੇ ਉਹ ਅੱਡੋ ਅੱਡ ਘਰਾਂ ਵਾਲੇ ਬੰਦੇ ਸੀ ਉਹ। ਤੇ ਜਿਹੜਾ ਸਭ ਤੋਂ ਵੱਡਾ ਨੁਕਸਾਨ ਹੈ ਉਹ ਹੋਇਆ ਉਸ ਬੱਚੀ ਦਾ, ਉਸ ਧੀ ਦਾ, ਜਿਹਦਾ ਪਿਓ ਮਾਰਿਆ ਗਿਆ, ਮਾਂ ਜੇਲ੍ਹ ਚਲੀ ਜਾਏਗੀ। ਹੁਣ ਸਾਰਾ ਦੁੱਖ, ਸੰਤਾਪ, ਦਰਦ ਉਹ ਜਵਾਕੜੀ ਭੁਗਤੇਗੀ ਤੇ ਨਾਲ ਸਮਾਜ ਦੇ ਤਾਨੇ ਮਿਹਣੇ ਉਹਨੂੰ ਮਿਲਣਗੇ। ਜਦੋਂ ਤੱਕ ਉਹ ਬੱਚੀ ਹੁਣ ਜਿਉਂਦੀ ਰਹੇਗੀ, ਉਦੋਂ ਤੱਕ ਲੋਕ ਉਹਨੂੰ ਤਾਨੇ ਮਿਹਣੇ ਮਾਰ ਮਾਰ ਕੇ ਉਹਦਾ ਜਿਉਣਾ ਹਰਾਮ ਕਰਦੇ ਰਹਿਣਗੇ। ਕੋਈ ਕਹੇਗਾ ਤੇਰੀ ਮਾਂ ਇਹੋ ਜਿਹੀ, ਕੋਈ ਕਹੇਗਾ ਤੇਰਾ ਪਿਓ ਇਹੋ ਜਿਹਾ। ਤਾਂ ਕੀ ਨਿਕਲਿਆ? ਮੈਨੂੰ ਇਹ ਲੱਗਦਾ ਮਨੁੱਖ ਨੂੰ ਜ਼ਿੰਦਗੀ ਇੱਕ ਵਾਰ ਮਿਲੀ ਹੈ। Life is one time offer, use it well. ਇਹਨੂੰ ਚੰਗੀ ਤਰ੍ਹਾਂ ਜਿਉਣਾ ਚਾਹੀਦਾ, ਅਕਲ ਤੇ ਸਮਝ ਨਾਲ ਜਿਉਣਾ ਚਾਹੀਦਾ, ਨਹੀਂ ਤਾਂ ਆਹੀ ਅੰਜਾਮ, ਆਹੀ ਹਾਲਾਤ ਜਿਹੜੇ ਨੇ ਉਹ ਦੇਖਣ ਨੂੰ ਮਿਲਣਗੇ ਜੋ ਸਾਹਮਣੇ ਆ ਰਹੇ ਨੇ। ਸੋ ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਦੁਬਾਰਾ ਫੇਰ ਮੈਂ ਦੱਸ ਦਿਆਂ, ਇਹ ਜਿਹੜੀ ਘਟਨਾ ਵਾਪਰੀ ਹੈ ਇਹ ਲੁਧਿਆਣਾ ਦੇ ਵਿੱਚ ਵਾਪਰੀ ਹੈ। ਲੁਧਿਆਣਾ ਦੇ ਵਿੱਚ ਇੱਕ ਨੌਜਵਾਨ ਜਿਹਦਾ ਨਾਂ ਕਮਲਜੀਤ ਸਿੰਘ, ਜਿਹੜਾ ਦੱਸਿਆ ਜਾ ਰਿਹਾ ਕਿ ਕੁਝ ਦਿਨ ਪਹਿਲਾਂ ਵਿਦੇਸ਼ ਤੋਂ ਬਾਹਰੋਂ ਆਇਆ ਸੀ ਔਰ ਉਹ ਆਪਣੇ ਦੋਸਤਾਂ ਦੇ ਨਾਲ ਬੀਅਰ ਪੀਣ ਚਲਾ ਗਿਆ। ਅੱਜ ਕੱਲ੍ਹ ਬੀਅਰ ਪੀਣ ਦਾ ਬੜਾ ਰਿਵਾਜ ਹੈ। ਬਹੁਤ ਸਾਰੇ ਲੋਕ ਬੀਅਰ ਨੂੰ ਸ਼ਰਾਬ ਹੀ ਨਹੀਂ ਮੰਨਦੇ, ਬਹੁਤ ਸਾਰੇ ਲੋਕ ਸ਼ਰਾਬ ਨੂੰ ਨਸ਼ਾ ਹੀ ਨਹੀਂ ਮੰਨਦੇ ਤੇ ਬਹੁਤ ਸਾਰੇ ਲੋਕ ਬੀਅਰ ਨੂੰ ਸ਼ਰਾਬ ਨਹੀਂ ਮੰਨਦੇ। ਹੈਰਾਨਗੀ ਦੀ ਗੱਲ ਹੈ, ਜਦੋਂ ਕਿ ਬੀਅਰ 'ਚ ਵੀ ਨਸ਼ਾ ਹੁੰਦਾ ਤੇ ਸ਼ਰਾਬ ਤਾਂ ਨਸ਼ਾ ਹੈ ਹੀ ਹੈ। ਤਾਂ ਉੱਥੇ ਕੁਝ ਹੋਰ ਦੋਸਤ ਕਹਿੰਦੇ ਉਹਨਾਂ ਦੇ ਆ ਗਏ, ਆਪਸ ਦੇ ਵਿੱਚ ਪੀਣ ਪਿਆਉਣ ਤੋਂ ਕੋਈ ਸ਼ਰਤ ਲੱਗ ਗਈ ਤੇ ਉਹ ਜਿਹੜਾ ਮੁੰਡਾ ਸੀ ਉਹਨੇ ਫਿਰ ਹੋਰ ਪਿਆਉਣ ਤੋਂ ਨਾ ਕਰ ਦਿੱਤੀ ਤੇ ਉਹ ਫਿਰ ਦੂਜੇ ਗੁੱਸੇ 'ਚ ਆ ਗਏ। ਉਹਨਾਂ ਨੇ ਉਹਨੂੰ ਇੰਨਾ ਕੁ ਕੁੱਟਿਆ ਕਿ ਉਹ ਮੁੰਡੇ ਦੀ ਮੌਕੇ ਤੇ ਮੌਤ ਹੋ ਗਈ ਹੈ, ਕਮਲਜੀਤ ਦੀ ਮੌਤ ਹੋ ਗਈ ਹੈ। ਬਾਕੀ ਉੱਥੋਂ ਇੱਕ ਵਾਰ ਭੱਜ ਗਏ ਨੇ, ਪੁਲਿਸ ਨੇ ਕਤਲ ਦਾ ਪਰਚਾ ਦਰਜ ਕਰ ਲਿਆ ਤੇ ਹੁਣ ਉਹ ਸਾਰੇ ਘਰ ਜਿਹੜੇ ਨੇ ਉਹ ਤਬਾਹ ਹੋ ਰਹੇ ਨੇ ਜਾਂ ਹੋ ਜਾਣਗੇ, ਕਿਉਂਕਿ ਤੁਸੀਂ ਦੇਖੋ ਕੀ ਹਾਲਾਤ ਸਾਡੇ ਸਮਾਜ ਦਾ ਹੋ ਰਿਹਾ। ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।